ਨੂੰ ਕਹਿੰਦੇ ਤਿਆਰ ਕਰਦੇ ਆ ਭਜਾਉਣ ਦੇ ਲਈ, ਰੇਸਾਂ ਦੇ ਲਈ। ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਕਰਦੇ ਆ, ਕਿਉਂਕਿ ਕੋਈ ਖਿਡਾਰੀ ਹੋਇਆ ਜਾਂ ਕੋਈ ਬਲਦ, ਕੋਈ ਵੀ ਗੇਮ ਕਰ।
ਧੰਨਵਾਦ ਕਰਦੇ ਆ। ਆ ਉਰਲੇ ਪਾਸੇ ਨੂੰ ਹੋ ਜਾਓ ਬਾਈ ਜੀ। ਅਜੀਤ, ਲਓ ਜੀ, ਆ ਗਏ ਆ ਅਜੀਤ ਸਿੰਘ ਨੰਬਰਦਾਰ ਦਿਆਲਪੁਰਾ। ਬਾਈ ਪਿੱਛੇ ਨੂੰ ਹੋ ਜਾਓ ਜੀ, ਉਰਲੇ ਪਾਸੇ ਨੂੰ। 24 ਸੈਕਿੰਡ 53 ਪੁਆਇੰਟ ਬਈ, 24 ਸੈਕਿੰਡ 53 ਪੁਆਇੰਟ, 50 ਜਮਾ 3 53। ਟੀਜੇ ਸ਼ੇਰਗਿੱਲ, ਮੇਜਰ ਸਿੰਘ ਬਿਹਾਲਾ, ਗੁਰਦਿਆਲ ਸਿੰਘ ਰੁੜਕਾ, ਰਾਜੂ ਨੰਗਲ ਸਰਾਲਾ ਇਟਲੀ, ਡੀਸੀ ਨਾਗਰਾ, ਪਾਲਾ ਕੁਲਾਲ। ਉਹਨਾਂ ਦੇ ਬੜੇ ਭੱਜੇ ਹੋਏ ਪਰ ਜੱਬੋ ਮਾਜਰੀਆ ਭਜਾ ਕੇ ਲਿਆਇਆ।